ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਬਜ਼ੁਰਗੋ, ਚੜ੍ਹਦੀ ਕਲਾ। ਕਿਹਨੂੰ ਮਿਲਣਾ ਸੀ? Nirvair Sian ਨੂੰ ਮਿਲਣਾ?
ਹਾਂਜੀ।
Nirvair Sian ਨੂੰ ਸੁਣਦਾ ਨਹੀਂ?
ਉਚਾ ਸੁਣਦਾ ਥੋੜਾ ਜਿਹਾ, ਹੋਰ ਗੱਲ ਕੋਈ ਨਹੀਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਸੇ ਕਰਕੇ ਮੈਨੂੰ ਲਿਆਂਦਾ ਸੀ ਨਾਲ।
ਕਿਹਨੂੰ ਮਿਲਣਾ? Nirvair Sian ਨੂੰ ਉਡੀ- ਉਡੀਕਦੇ?
ਹਾਂਜੀ।
ਹਾਂ, ਉਹਨਾਂ ਨੇ ਭੇਜਿਆ ਸਾਨੂੰ।
ਹਾਂਜੀ ਹਾਂਜੀ।
ਕੀ ਗੱਲ ਹੋ ਗਈ ਆ?
ਹਾਂਜੀ।
ਇਹ ਨਾ ਟਰੱਕ ਨਾਲ ਐਕਸੀਡੈਂਟ ਹੋ ਗਿਆ ਤੇ ਸਿਰ ਵੱਢਿਆ, ਤਾਂ ਨਹੀਂ ਸੁਣਦਾ।
ਕੀ ਗੱਲ ਹੋ ਗਈ ਆ?
ਸੱਟ ਲੱਗੀ ਹੈ।
ਅੱਛਾ ਅੱਛਾ।
ਗੱਡੀ ਤੇ ਮੈਂ ਹੀ ਹੋਣਾ ਉਤਰਾ ਇਸ
ਹਾਂ, ਤਾਂ ਨਹੀਂ ਸੁਣਦਾ।
ਗੱਡੀ ਚਲਾਉਂਦੇ ਹੋ?
ਤਰ੍ਹਾਂ ਸੁਣ ਸੁਣ ਕੇ ਲੈ ਲੂ ਜਾਈਦੀਆਂ ਸਵਾਰੀਆਂ, ਹੋਰ ਗੱਲ ਕੋਈ ਨਹੀਂ।
ਆਹ ਪਤਾ ਨਹੀਂ ਲੱਗਦਾ ਨਾ।
ਅੱਛਾ, ਸੁਣਦਾ ਨਹੀਂ ਤੁਹਾਨੂੰ।
ਹਾਂਜੀ।
ਤੇ ਮਸ਼ੀਨ ਚਾਹੀਦੀ ਹੈ ਤੇ ਉਹ ਲਵਾਈ ਨਹੀਂ ਤੂੰ ਮਸ਼ੀਨ ਕੰਨਾਂ ਦੀ?
ਉਹ ਤਾਂ ਲਵਾਈ, ਵਿਚਾਰੇ ਨੂੰ ਪਤਾ ਨਹੀਂ ਲੱਗਦਾ।
ਹਾਂ,
ਨਹੀਂ ਲਵਾਈ ਆ ਮਸ਼ੀਨ? ਲਵਾਈ ਆ?
ਲਵਾਈ ਤਾਂ ਹੈਗੀ, ਉਹਦੇ ਵਿੱਚ ਪਤਾ ਪੁਤਾ ਨਹੀਂ ਮੈਨੂੰ ਲੱਗਦਾ।
ਵਧੀਆ ਨਹੀਂ ਲਵਾਈ ਹੋਣੀ।
ਪ੍ਰਾਈਵੇਟ ਮਸ਼ੀਨ ਜਿਹੜੀ ਹੈ ਤੈਨੂੰ ਪਤਾ ਹੀ।
ਅੱਛਾ, ਇਹ ਸਾਡੇ ਸਿੱਖਾਂ ਦੇ ਹਾਲ ਆ, ਐਕਚੁਅਲੀ ਰਿਐਲਿਟੀ ਆ।
ਇਹ ਗਵਾਂਢੀ, ਇਹ ਗਵਾਂਢੀ ਜੀ ਵਿਚਾਰੇ ਚਲਾ ਸ਼ੁਰੂ ਤੋਂ ਹੀ ਰਸਕੇ ਵਿਚਾਰੇ ਚਲਾਉਂਦੇ।
ਦੇਖ ਲਓ ਤੁਸੀਂ, ਇਹ ਹਾਲ ਆ। ਰਿਕਸ਼ਾ ਚਲਾਉਂਦੇ, ਰਿਕਸ਼ਾ ਚਲਾਉਂਦੇ ਹੀ ਆ। ਹਾਂ, ਦਿਖਾਓ ਰਿਕਸ਼ਾ ਆਪਣਾ, ਦਿਖਾਓ ਕੀ ਹੈ ਇਹਨੂੰ।
ਬਾਡੀ ਟੁੱਟੀ ਆ ਸਾਰੀ, ਬੰਨ ਬੁੰਨ ਕੇ ਤੇ ਮਹਾਂ ਟਾਈਮ ਪਾਸ ਕਰਨ ਡਿਆ।
ਅੱਛਾ, ਬਾੜੀ ਹੈ।
ਚੱਲਦਾ ਹੀ ਨਹੀਂ ਗਾ, ਭਾਰਾ ਹੀ ਆ, ਟੁੱਟਾ ਟੁੱਟਾ
ਅੱਛਾ,
ਉਹ ਵੀ ਟੁੱਟੀ ਆ,
ਟੁੱਟਾ।
ਇਹ ਟੁੱਟਾ ਵਾ। ਅੱਛਾ
ਅੰਦਰੋਂ ਆ ਵੀ ਵੱਜੀ ਕੇ ਤੇ ਥਾਂ ਥਾਂ ਟੁੱਟੀ
ਤੁਹਾਡੀ ਕਿਰਪਾ ਆ।
ਇੱਥੇ ਬਿਲਡਿੰਗ ਦਾ ਹੀ ਥੱਲੇ ਵੀ ਇਹ ਪਤਾ ਕੋਈ ਨਹੀਂ ਕਦੋਂ
ਜਾਂਦੀ ਹੈ ਤੇ ਸਾਰੀ ਆ ਬੰਨ ਕੇ ਥੱਲੇ ਆਉਂਦੀ ਆ।
ਉਹ ਵੀ ਨਹੀਂ ਠੀਕ ਨਹੀਂ ਦੀ
ਅੱਛਾ, ਆਹ ਸਾਰੀ ਗੱਜੀ ਹੈ। ਅੱਛਾ ਅੱਛਾ ਅੱਛਾ।
ਆ ਛੱਤ ਦੇ ਪਿੱਛੇ ਆ ਹੁਣ ਆ ਜਿਹੜਾ ਗਵਾਂਢੀ ਦਾ ਮੁੰਡਾ ਲੈ ਕੇ ਮੈਨੂੰ ਆਇਆ ਆ ਗਵਾ।
ਬਾਡੀ ਗਾੜੀ ਬੇਨਤੀ ਕੀਤੀ ਤੁਹਾਡੇ ਗਾੜੀ, ਬਾਕੀ ਹੋਰ ਵੇਖ ਲਓ ਤੁਸੀਂ ਜੋ ਤੁਹਾਡਾ ਹੁਕਮ ਹੈ।
ਹਾਂ ਹਾਂ ਹਾਂ।
ਹਾਂ, ਤੇ ਤੁਹਾਡੀ ਕਿਰਪਾ।
ਤੁਸੀਂ ਕੀ ਕਹਿੰਦੇ ਹੋ ਗੁਰੂ ਰਾਮਦਾਸ ਪਾਤਸ਼ਾਹ ਨੂੰ? ਕੀ ਕਹਿੰਦੇ, ਪੁੱਛੋ ਉਹਨਾਂ ਨੂੰ। ਤੁਸੀਂ ਕੀ ਕਹਿੰਦੇ ਹੋ ਗੁਰੂ ਰਾਮਦਾਸ ਪਾਤਸ਼ਾਹ ਨੂੰ?
ਹਾਂਜੀ।
ਕੀ ਕਹਿੰਦੇ ਹੋ? ਕੀ ਮੰਗਦੇ ਹੋ? ਕੀ ਮੰਗਦੇ ਹੋ ਗੁਰੂ ਤੋਂ?
ਉਹ ਪਤਾ ਨਹੀਂ ਲੱਗਦਾ।
ਅਸੀਂ ਤੇ ਮੰਗਦੇ ਹਾਂ ਚਾਹੇ ਬਾਡੀ ਪਾ ਦੇ, ਚਾਹੇ ਗੱਡੀ ਕੋਈ ਨਵੀਂ ਦੇ ਦਿਓ,
ਵੇਖ ਲਓ, ਇਹ ਗੁਰਸਿੱਖ ਇਸ ਤਰ੍ਹਾਂ ਦੇ ਆ, ਕਹਿੰਦੇ ਬਾੜੀ ਪਾ ਦਿਓ।
ਚਾਹੇ ਨਵੀਂ ਦੇ ਦਿਓ ਗੱਡੀ
ਹਾਂਜੀ ਹਾਂਜੀ।
ਲਾਲਚ ਨਹੀਂ ਹੈਗਾ ਸਿੰਘੋ।
ਕੋਈ ਨਹੀਂ।
ਨਹੀਂ ਲਾਲ।
ਬਾੜੀ ਵੇਖੋ, ਬਾੜੀ ਛੇ ਹਜ਼ਾਰ ਰੁਪਏ ਦੀ ਆ ਜਾਣੀ ਆ। ਕਹਿੰਦੇ ਬਾੜੀ ਪਾ ਦਿਓ, ਜਦ ਕਿ ਸਾਹਮਣੇ ਖੜਾ ਬੰਦਾ ਦੇਣ ਨੂੰ। ਇਸ ਲਈ ਕਹਿੰਦਾ ਸਿੱਖ ਮੰਗਦਾ ਨਹੀਂ, ਨਹੀਂ ਮੰਗਦਾ। ਲਾਲਚ ਹੋਵੇ ਨਾ ਉਸ ਲਈ ਕਹਿੰਦੇ ਭਾਜੀ ਮੈਨੂੰ ਤੁਸੀਂ ਉਹ ਗੱਡੀ ਲਿਆ ਦਿਓ, ਕਹਿੰਦਾ ਮੈਨੂੰ ਬਾੜੀ ਪਾ ਦਿਓ।
ਹਾਂਜੀ ਹਾਂਜੀ। ਬਾਡੀ ਪਾ ਦਿਓ।
ਕਮਾਲ ਗੁਰਸਿੱਖੋ, ਧੰਨ ਹੋ ਤੁਸੀਂ, ਧੰਨ ਤੁਹਾਡੇ ਗੁਰੂ ਆ ਕਿ ਜਿਹੜਾ ਤੁਹਾਡੇ ਮਨ 'ਚ ਹੈ ਹੀ ਨਹੀਂ ਹੈ।
ਬੜੀ ਮਿਹਰਬਾਨੀ। ਹਾਂ।
ਘਰ ਵਿੱਚ ਵੀ ਬੋਲਦੇ ਵੀ ਮੈਨੂੰ ਕੋਈ ਰੱਬ ਦਾ ਪਿਆਰਾ ਮਿਲ ਜੇ ਤੇ ਮੈਨੂੰ ਕੋਈ ਗੱਡੀ ਮਿਲੀ।
ਧੰਨ ਗੁਰੂ ਰਾਮਦਾਸ। ਅੱਛਾ, ਕੀ ਕਹਿੰਦੇ? ਰੱਬ ਦਾ ਪਿਆਰਾ ਮਿਲ ਜੇ ਤੇ ਗੱਡੀ ਮਿਲ ਜੇ।
ਆ ਵੀ ਰੱਬ ਦਾ ਪਿਆਰ ਗੱਡੀ ਮਿਲ ਜਾਵੇ।
ਧੰਨ ਗੁਰੂ, ਅੱਜ ਮਿਲ ਗਿਆ ਜੀ ਇਹਨਾਂ ਨੂੰ। ਅੱਜ ਗੁਰੂ ਰਾਮਦਾਸ ਪਾਤਸ਼ਾਹ ਨੇ ਇਹਨਾਂ ਦੀ ਅਰਦਾਸ ਪੂਰੀ ਕਰ ਲਈ ਮਾਤਾ ਜੀ।
ਹਾਂਜੀ ਹਾਂਜੀ। ਮੈਂ ਤੇ ਕੀਤੀ ਜੀ।
ਤੇ ਇਹ ਮਤਲਬ ਕਮਾਉਂਦੇ ਤੇ ਫਿਰ ਫਿਰ ਤੁਹਾਨੂੰ ਖਵਾਉਂਦੇ ਆ।
ਹਾਂ ਹਾਂ ਹਾਂ।
ਇਹ ਕੱਲ ਕੱਲ ਕਿੰਨੇ ਕਮਾਏ?
ਕੱਲ ਕੱਲ ਰੁਪਇਆ ਦੋ ਢਾਈ ਸੌ ਰੁਪਇਆ ਮਹਾ ਇਹਨਾਂ ਕੇ ਬਣਦਾ, ਬੈਟਰੀਆਂ ਬੂਟਰੀਆਂ।
ਢਾਈ ਸੌ ਵਾਧੂ ਆ, ਵਾਧੂ ਆ, ਢਾਈ ਸੌ ਵਾਧੂ ਆ,
ਵੱਧ ਬੜੇ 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 ਜੀ, ਬੜੇ ਬੜੇ
ਹਾਂ,
ਬੜੇ ਆ।
ਬੜੇ ਜੀ, ਬੜੇ
ਸੁਖੀ ਹੋ?
ਇਹਨਾਂ ਕੇ ਬਣਦਾ।
ਬੜੇ ਸੁਖੀ ਜੀ, ਸੁਖੀ, ਬੜੇ ਬੜੇ।
ਧੰਨ ਗੁਰੂ ਰਾਮਦਾਸ।
ਰੋਟੀ ਪੱਕਦੀ, ਆਪ ਨੂੰ ਫੁਲਕਾ ਮਿਲਦਾ ਬੜਾ।
ਵਾਧੂ ਆ, ਕੋਈ ਗਿਲਾ ਸ਼ਿਕਵਾ ਨਹੀਂ ਗੁਰੂ ਦੇ, ਗੁਰੂ ਰਾਮਦਾਸ ਪਾਤਸ਼ਾਹ ਦੀ ਕੋਈ ਗਿਲਾ ਸ਼ਿਕਵਾ ਨਹੀਂ।
ਨਾ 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 ਨਾ।
ਆਹ ਜਿਹੜੀ ਗੱਡੀ ਚਾਹੀਦੀ ਇਸ ਤਰ੍ਹਾਂ ਦੀ, ਇਸ ਤਰ੍ਹਾਂ ਦੀ ਮਾਤਾ ਜੀ ਅਮ, ਤੁਹਾਨੂੰ ਚਾਹੀਦੀ ਗੱਡੀ ਇਸ ਤਰ੍ਹਾਂ ਦੀ?
ਉਹਦਾ ਪਿਆਰ ਚਾਹੀਦਾ, ਪਿਆਰ ਰੱਬ ਦਾ।
ਨਹੀਂ ਚਾਹੀਦੀ ਗੱਡੀ? ਕੋਈ ਭੁੱਖ ਨਹੀਂ ਹੈਗੀ ਗੱਡੀ ਦੀ?
ਨਹੀਂ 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 ਨਹੀਂ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਚਾਹੀਦਾ, ਸ਼ੁਕਰ ਬਸ।
ਉਹਦਾ ਪਿਆਰ ਰੱਬ ਦਾ, ਰੱਬ ਦਾ ਪਿਆਰ।
ਹੈਂ, ਆ ਵੀ ਜਹਾਜ਼ ਹੀ ਆ ਹਨਾ ਬਾਬਾ ਜੀ? ਜਹਾਜ਼ ਹੀ ਆ। ਮੈਂ ਕਿਹਾ ਵੀ ਜਹਾਜ਼ ਹੀ ਆ, ਜਹਾਜ਼ ਹੀ ਆ।
ਆ ਵੀ ਆਪਾਂ ਨੂੰ ਜਹਾਜ਼ ਮਾਲਕ ਨੇ ਦਿੱਤਾ ਤੇ ਅਸੀਂ ਵੀ ਆਪਾਂ ਰੋਟੀ ਕਮਾ ਕੇ ਖਾਣ ਡਏ।
ਬਾਬਾ ਜੀ ਅੱਧਾ ਘੰਟਾ ਵੇਟ ਵੇਟ ਕਰ ਲਓ, ਠੀਕ ਆ? ਅੱਧਾ ਘੰਟਾ ਬਹਿਣਾ ਪੈਣਾ ਤੁਹਾਨੂੰ ਬਸ,
ਕੀ ਆਂਦੇ ਆ?
ਆ ਵੇਖਿਆ, ਪਤਾ ਨਹੀਂ ਲੱਗਦਾ।
ਅੱਧਾ ਘੰਟਾ ਰੁਕ ਜਾਓ ਆਂਦੇ, ਅੱਧਾ ਘੰਟਾ, ਅੱਧਾ ਘੰਟਾ ਰੁਕ ਜਾਓ ਭਾਈ ਨੇ
ਹਾਂ,
ਘਰ ਵੀ ਨਾ ਮੈਂ ਬੜਾ
ਆਂਦੇ।
ਅੱਧਾ ਘੰਟਾ।
ਕਲਪਦੀ
ਅੱਧਾ ਘੰਟਾ ਰੁਕ ਜਾਓ। ਆਪਾਂ ਆਹ ਗੱਡੀ ਲੈ ਕੇ ਚੱਲਣੀ ਜਾਣੀ ਆ,
ਕੋਈ ਗੱਲ ਨਹੀਂ, ਧੰਨਵਾਦ ਆ।
ਚੰਗਾ ਸ਼ੁਕਰੀਆ ਜੀ।
ਫਿਰ ਤੁਹਾਨੂੰ ਨਵੀਂ ਗੱਡੀ ਲਿਆ ਦਿੰਦੇ ਆ। ਦੇਣੀ ਕਿੰਨੇ ਆ? ਤੁਹਾਡੇ ਗੁਰੂ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ।
ਉਹਨੇ ਉਹਨੇ ਪਰਮਾਤਮਾ ਨੇ
ਅਸੀਂ ਨਾ ਮੈਂ ਦੇਣੀ, ਨਾ ਭਾਜੀ ਹੁਣਾਂ ਨੇ ਦੇਣੀ ਆ, ਕਿਸੇ ਨੇ ਦੇਣੀ। ਕਿਹਨੇ ਦੇਣੀ ਆ?
ਉਹਨੇ ਮ- ਉਹਨੇ ਉਹ ਮਦਦ ਕਰਨ ਵਾਲਾ ਬੈਠਾ।
ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ। ਜਿਹਦੇ ਕੋਲ ਤੁਸੀਂ ਮੰਗਦੇ ਫਿਰਦੇ ਸੀ ਕਿ ਕੋਈ ਆਊਗਾ ਤੇ ਦੇ ਕੇ ਜਾਊਗਾ, ਕਹਿੰਦੇ ਸੀ ਨਾ, ਇਹੀ ਕਹਿੰਦੇ ਸੀ ਬਾਪੂ ਜੀ।
ਹਾਂ ਹਾਂ ਹਾਂ। ਇੱਕ ਨਾ ਛੋਟਾ।
ਤੁਹਾਡੇ ਗੁਰੂ ਨੇ ਤੁਹਾਡੇ ਵਾਸਤੇ ਰਿਕਸ਼ਾ ਭੇਜਤਾ ਜੀ। ਤੁਹਾਡੇ ਗੁਰੂ ਨੇ ਤੁਹਾਡੇ ਵਾਸਤੇ ਰਿਕਸ਼ਾ ਭੇਜਤਾ।
ਅੱਛਾ।
ਤੁਹਾਡੇ ਗੁਰੂ ਨੇ ਤੁਹਾਡੇ ਵਾਸਤੇ ਰਿਕਸ਼ਾ ਭੇਜਤਾ। ਤੁਹਾਡਾ ਗੁਰੂ ਬੜਾ ਬੇਅੰਤ ਹੈ। ਓਏ ਗੁਰੂ ਰਾਮਦਾਸ ਪਾਤਸ਼ਾਹ, ਫੜੋ, ਲੜੋ, ਚਲੋ ਗੱਲ ਨਹੀਂ, ਚਲਾ ਕੇ ਵੇਖੋ, ਚਲਾ ਕੇ ਵੇਖੋ, ਚਲਾ ਕੇ ਵੇਖੋ।
ਆ ਫੜੋ ਫੜੋ ਗੱਡੀ ਫੜੋ, ਵਾਹਿਗੁਰੂ ਦਾ ਨਾਮ ਲਓ।
ਧੰਨ ਗੁਰੂ ਰਾਮਦਾਸ, ਮੱਥਾ ਟੇਕ ਕੇ ਚਲਾਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ ਬਾਬਾ ਜੀ। ਗੱਡੀ ਦਾ ਡਾਲਾ ਚੇਂਜ ਕਰਨ ਨੂੰ ਗਿਆ ਸੀ, ਤੁਹਾਨੂੰ ਗੱਡੀ ਚੇਂਜ ਕਰਤੀ ਤੁਹਾਡੇ ਗੁਰੂ ਨੇ। ਠੀਕ ਹੈ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਠੀਕ ਹੈ ਜੀ, ਗੁਰੂ ਗੁਰੂ ਸਾਹਿਬ ਨੇ ਬਾਬਾ ਜੀ ਭੇਜਿਆ ਵਾ ਤੁਹਾਡੇ ਵਾਸਤੇ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਗੁਰੂ ਰਾਮਦਾਸ ਪਾਤਸ਼ਾਹ। ਠੀਕ ਹੈ ਜੀ, ਆਪਾਂ ਕੁਛ ਨਹੀਂ ਕੀਤਾ ਹੈਗਾ। ਹੁਣ ਤੁਸੀਂ ਆਹੀ ਆਹੀ ਗੱਡੀ ਮਤਲਬ ਲੈ ਕੇ ਜਾਣੀ ਹੈ, ਠੀਕ ਹੈ, ਆਹੀ ਹੁਣ ਚਲਾਣੀ ਹੈ। ਠੀਕ ਹੈ ਜੀ, ਧੰਨ ਗੁਰੂ ਰਾਮਦਾਸ। ਦੇਖ ਲਓ ਕਿੰਨਾ ਬੇਅੰਤ ਹੈ ਗੁਰੂ ਤੁਹਾਡਾ ਬਾਬਾ। ਹਾਂ, ਹੁਣ ਰੋਟੀ ਹੋ ਜੂਗੀ।
ਹੋ ਜਾਏਗੀ ਜੀ।
ਹਾਂ, ਇੱਕ ਇਹਨਾਂ ਨੂੰ ਨਾ ਮੇਰੇ ਕੋਲ ਭੇਜਿਓ, ਮੈਂ ਤੁਹਾਨੂੰ ਆਪਣਾ ਇੱਕ ਨੰਬਰ ਦੇ ਦੇਣਾ।
ਹਾਂਜੀ,
ਇੱਕ ਇਹਨਾਂ ਦੀ ਨਾ ਕੰਨ ਦੀ ਜਿਹੜੀ ਮਸ਼ੀਨ ਆ, ਮੈਂ ਇਹਨਾਂ ਨੂੰ ਲਵਾ ਦੇਣਾ।
ਠੀਕ ਹੈ ਜੀ।
ਠੀਕ ਹੈ ਜੀ, ਇਹਨਾਂ ਨੂੰ ਸੁਣਨਾ ਸਹੀ ਹੋ ਜਾਏਗਾ ਤੇ ਫਿਰ ਸਵਾਰੀਆਂ ਜਿਹੜੀਆਂ ਉਹ ਆਣਗੀਆਂ ਤੇ ਇਹਨਾਂ ਦੀ ਗੱਲਬਾਤ ਹੋ ਜਾਏਗੀ। ਠੀਕ ਹੈ, ਤੇ ਬਾਪੂ ਜੀ ਇਹਨਾਂ ਨੂੰ ਦੱਸ ਦਿਓ ਕਿ ਮੇਰੇ ਕੋਲ ਆ, ਮੈਂ ਤੁਹਾਨੂੰ ਫੋਨ ਨੰਬਰ ਦੇ ਦੇਣਾ।
ਹਾਂਜੀ,
ਫੋਨ ਨੰਬਰ ਹੋਣਾ ਤੁਹਾਡੇ ਕੋਲ ਮੇਰਾ, ਹਨਾ?
ਹਾਂ ਮੈਂ ਹਾਂ ਮੈਂ ਸਮਝਾ ਦਾਂਗੀ ਇਹਨਾਂ ਨੂੰ, ਸਮਝਾ।
ਹਾਂ, ਸਮਝਾ ਕੇ ਮੇਰੇ ਕੋਲ ਭੇਜ ਦਿਓ। ਠੀਕ ਹੈ, ਠੀਕ ਹੈ, ਠੀਕ ਹੈ, ਹਾਂ ਭੇਜ ਦਿਓ, ਭੇਜ ਦਿਓ।
ਮੈਂ ਆਪ ਵੀ ਭਾਵੇਂ ਨਾਲ ਆ ਜਾਂਗੀ, ਉੱਚੀ ਸੁਣਦਾ ਨਾ ਤੇ ਮੈਂ ਆਪ ਵੀ ਨਾਲ ਆ ਜਾ, ਜ਼ਿਆਦਾ ਉੱਚੀ ਸੁਣਦਾ ਆ।
ਠੀਕ ਹੈ ਮਾਤਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਠੀਕ।
ਤੇ ਬਾਪੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ।